ਆ ਜਾ ਭੈਣੇ, ਘਰੇ ਹੀ ਆ।
ਮੈਂ ਤਾਂ ਆਖਿਆ ਕਿਤੇ ਘਰੇ ਨਹੀਂ ਹੈਗੀਆਂ।
ਹਾਂ, ਘਰੇ ਹੀ ਆ ਭੈਣੇ।
ਹੋਰ ਕਿਵੇਂ ਹੋ, ਠੀਕ ਹੋ?
ਹਾਂ, ਠੀਕ ਹੈ ਭੈਣੇ, ਹੋਰ ਸੁਣਾ ਤੂੰ? ਠੀਕ ਹੈ?
ਠੀਕ ਠਾਕ, ਵਧੀਆ ਭੈਣੇ। ਹੋਰ
ਮੈਂ ਸੰਤਰਾ ਖਾਣੀ ਫੇਰ ਆ ਜੀ। ਬਹਿ ਜਾ, ਕਿਵੇਂ ਆਉਣੇ ਹੋਏ?
ਨਹੀਂ ਭੈਣੇ, ਪੁੱਛਣਾ, ਮੈਂ ਤਾਂ ਕੰਮ ਆਈ ਹਾਂ ਤੇਰੇ ਤਾਂ,
ਦੱਸ ਭੈਣੇ।
ਜੇ ਗੱਲ ਮੰਨੇਗੀ ਤਾਂ।
ਨਾ ਮੰਨਾਂਗੇ ਜੇ ਮੰਨਣ ਵਾਲੀ ਹੋਈ ਤਾਂ। ਹੋਰ ਜਵਾਕ ਜੱਲੇ ਠੀਕ ਹੈ?
ਸਾਰੇ ਠੀਕ ਠਾਕ ਆ ਭੈਣੇ, ਆਪਣੇ ਸੁਣਾ।
ਠੀਕ ਹੈ ਭੈਣੇ, ਵਧੀਆ। ਹੋਰ ਤੂੰ ਸੁਣਾ।
ਨਹੀਂ ਭੈਣੇ, ਮੈਂ ਤਾਂ ਨਾ ਇੱਕ ਕੰਮ ਆਈ ਸੀ।
ਅੱਛਾ।
ਹੋਰ ਰਿਸ਼ਤੇ ਨੂੰ ਆਈ ਸੀ, ਮੈਂ ਕਿਹਾ ਲੈਣੀ ਆ ਮੁੰਡੇ ਨੂੰ ਰਿਸ਼ਤਾ।
ਹਾਂ, ਲੈ ਲਾਂਗੇ ਭੈਣੇ ਰਿਸ਼ਤਾ ਤਾਂ। ਆਉਣ ਦੇ।
ਕੁੜੀ ਬਲਾਈ ਬਲਾਈ ਸਿਆਣੀ ਕੁੜੀ ਹੈ, ਬਥੇਰਾ ਸਮਾਨ ਦੇਣਗੇ, ਜੇ ਲੈਣੀ ਰਿਸ਼ਤਾ ਕਰਾ ਦੂੰਗੀ।
ਅੱਛਾ। ਅੱਛਾ। ਨਾ ਕਰਾ ਦੀ ਭੈਣੇ, ਕੋਈ ਨੀ, ਲੈ ਲਾਂਗੇ ਰਿਸ਼ਤਾ ਤਾਂ। ਰਿਸ਼ਤਾ ਤਾਂ ਉਹੀ ਗੱਲ, ਮੁੰਡੇ ਦੀ ਹੁਣ ਬੱਤ ਹੈ, ਫਿਰ ਵਿਆਹੁਣਾ ਹੀ ਹੈ ਮੁੰਡਾ ਤਾਂ।
ਹੋਰ ਐਂ ਪੁੱਛਣ ਆਈ ਸੀ, ਮੈਂ ਕਿਹਾ ਜੇ ਰਿਸ਼ਤਾ ਲੈਣਾ ਰਿਸ਼ਤਾ ਕਰਾ ਦੂੰਗੀ, ਮੈਂ ਤਾਂ ਤਾਂ ਆਈ।
ਨਾ ਕਰਾ ਦੀ ਭੈਣੇ, ਕਿਵੇਂ ਐ, ਕਹੇ ਜੇ ਬੰਦੇ ਆ, ਕਿੱਥੋਂ ਆ?
ਬਹੁਤ ਵਧੀਆ ਬੰਦੇ ਨੇ ਭੈਣੇ, ਬਲਾਈ ਕੁਛ ਦੇਣਗੇ, ਬਲਾਈ ਸੋਹਣੀ ਕੁੜੀ ਹੈ, ਪੜ੍ਹੀ ਲਿਖੀ ਹੈ।
ਹਾਂ। ਅੱਛਾ।
ਹਾਂ, ਰਿਸ਼ਤਾ ਕਰਨ ਨੂੰ ਉਹ ਤਿਆਰ ਨੇ।
ਨਾ ਕੋਈ ਨੀ, ਕਰਾ ਦੀ ਭੈਣੇ ਫਿਰ। ਅੱਛਾ।
ਹਾਂ, ਮੈਂ ਕਿਹਾ ਪੁੱਛ ਕੇ ਆਉਣੀ ਆ ਭੈਣ ਨੂੰ ਵੀ ਲੈਂਦੇ ਨੇ ਰਿਸ਼ਤਾ।
ਹਾਂ, ਲੈ ਲਾਂਗੇ ਰਿਸ਼ਤਾ ਤਾਂ ਭੈਣੇ, ਕਰਾ ਦੀ ਕੋਈ ਨੀ।
ਵਧੀਆ ਹੋਵੇ ਮਾਸੀ, ਮੁੰਡਾ ਲੱਗਿਆ ਹੋ ਲੱਗਿਆ ਹੋਇਆ ਸਾਡਾ, ਕੁੜੀ ਵਧੀਆ ਪੜ੍ਹੀ ਲਿਖੀ ਸੋਹਣੀ ਸੁਨੱਖੀ ਹੋਵੇ,
ਕੁੜੀ ਤਾਂ ਪੁੱਤ ਬਾਹਲੀ ਸੋਹਣੀ ਐ,
ਨਰਮ ਹੋਵੇ, ਮੇਰੇ ਮਾਂ ਨੂੰ ਸਾਂਭਣ ਵਾਲੀ ਹੋਵੇ।
ਬਾਹਲੀ ਸਿਆਣੀ ਕੁੜੀ ਐ, ਐਮ ਏ ਬੀ ਏ ਕਰੀ ਐ। ਜੇ ਲੱਗਿਆ ਤੁਹਾਡਾ ਮੁੰਡਾ ਤਾਂ ਆਈ ਆਂ ਮੈਂ।
ਠੀਕ ਹੈ ਫਿਰ।
ਹਾਂ, ਨਹੀਂ ਮੈਂ ਹੋਰ ਨਾ ਕਿਤੇ ਕਰਾ ਦਿੰਦੀ, ਅਗਲੇ ਕਹਿੰਦੇ ਭਾਈ ਅਸੀਂ ਲੱਗਿਆ ਮੁੰਡਾ ਭਾਲਦੇ ਹਾਂ, ਵੀ ਲੱਗਿਆ ਕਰਕੇ ਮੈਂ ਆ ਗਈ। ਮੈਂ ਕਿਹਾ ਭੈਣ ਨੂੰ ਪੁੱਛ ਕੇ ਆਉਣੀ ਆ।
ਠੀਕ ਹੈ।
ਕੁੜੀ ਦੀਆਂ ਤਾਂ ਸਿਫਤਾਂ ਹੁੰਦੀਆਂ, ਇੰਨੀ ਸਿਆਣੀ ਕੁੜੀ ਐ,
ਫਿਰ ਸਾਡੇ ਮੁੰਡੇ ਦੀਆਂ ਵੀ ਸਿਫਤਾਂ ਹੁੰਦੀਆਂ, ਵਧੀਆ ਲੱਗਿਆ ਹੋਇਆ, ਕੁਛ ਖਾਂਦਾ ਨਹੀਂ ਪੀਂਦਾ ਨਹੀਂ।
ਬਾਹਲਾ ਸਮਾਨ ਦੇਣਗੇ, ਬਹੁਤ ਲਾਡਲੀ ਰੱਖੀ ਹੋਈ ਹੈ, ਬਹੁਤ ਸੋਹਣੀ ਕਾਠ ਦੀ ਮੂਰਤ ਵਰਗੀ ਹੈ ਕੁੜੀ।
ਠੀਕ।
ਤਾਂ ਪੁੱਛਣ ਆਈ ਸੀ, ਮੈਂ ਕਿਹਾ ਮੈਂ ਰਿਸ਼ਤਾ ਉਹਨਾਂ ਦੇ ਪੁੱਛ ਕੇ ਆਉਣੀ ਆ, ਮੁੰਡਾ ਲੱਗਿਆ ਹੋਇਆ, ਵੀ ਤੁਸੀਂ ਰਿਸ਼ਤਾ ਲੈ ਲਓਗੇ?
ਨਾ ਲੈ ਲਾਂਗੇ ਰਿਸ਼ਤਾ ਤਾਂ ਭੈਣੇ, ਉਹੀ ਗੱਲ ਵੀ ਅਸੀਂ ਵੀ ਦੇਖਦੇ ਫਿਰਦੇ ਆ ਵੀ ਕੋਈ ਕੁੜੀ ਸੋਹਣੀ ਹੋਵੇ, ਲੈ ਉਹੀ ਗੱਲ ਪੜ੍ਹੀ ਲਿਖੀ ਸਾਡੇ ਟੱਬਰ ਚ ਰਲਦੀ ਹੋਵੇ, ਹੋਰ ਤਾਂ ਆਪਾਂ ਨੂੰ ਕੀ
ਹੋਰ ਦੇ ਦੇ।
ਕੁੜੀ ਤਾਂ ਬਾਹਲੀ ਸਿਆਣੀ ਹੈ ਤੇ ਬਾਹਲੀ ਸੋਹਣੀ ਹੈ ਭੈਣੇ, ਐਮ ਏ ਬੀ ਏ ਕਰੀ ਹੋਈ ਹੈ, ਕੋਰਸ ਕਰੇ ਹੋਏ ਆ ਕੁੜੀ ਦੇ, ਸਾਰਾ ਸਮਾਨ ਦੇਣਗੇ, ਬਹੁਤ ਸਿਆਣੀ ਲੜਕੀ ਹੈ ਉਹ।
ਚਾਹੀਦੀ ਹੈ। ਹੂੰ।
ਮੈਂ ਤਾਂ ਫਿਰ ਫਰਮਾਇਸ਼ ਨਾਲ ਹੀ ਆਈ, ਮੈਂ ਕਿਹਾ ਉਹਨਾਂ ਨੂੰ ਪੁੱਛ ਕੇ ਆਉਂਦੀ ਹਾਂ, ਉਹਨਾਂ ਦਾ ਮੁੰਡਾ ਲੱਗਿਆ ਹੋਇਆ।
ਠੀਕ ਹੈ ਭੈਣੇ।
ਫਿਰ ਹੁਣ ਸਾਨੂੰ ਤੂੰ ਕੁੜੀ ਦਿਖਾ ਦੇ, ਨਾਲੇ ਤਾਂ ਮੇਰੇ ਭਾਈ ਨਾਲ ਰਾਇ ਕਰਾਂਗੇ, ਨਾਲੇ ਮੇਰੇ ਡੈਡੀ ਨਾਲ ਰਾਇ ਕਰਾਂਗੇ, ਦੋ ਰਿਸ਼ਤੇਦਾਰ ਵੀ ਸੱਦਾਂਗੇ ਘਰੇ, ਫਿਰ ਘਰ-ਬਾਰ ਕੁੜੀ ਦੇਖਾਂਗੇ।
ਕੁੜੀ ਦਿਖਾ ਦਾਂਗੇ ਪੁੱਤ ਤੁਹਾਨੂੰ, ਕੁੜੀ ਬਥੇਰੀ ਸੋਹਣੀ ਹੈ, ਜਦੋਂ ਕਹੋਗੇ ਉਦੋਂ ਤੁਹਾਨੂੰ ਕੁੜੀ ਮੈਂ ਵਿਖਾ ਲਿਆਉਂਗੀ। ਅੱਗੇ ਤੁਹਾਡੀ ਚਿੱਤ ਮੰਨੇ ਦੀ ਗੱਲ ਆ, ਮੈਨੂੰ ਫੋਨ ਕਰ ਦਿਓ ਤੁਸੀਂ ਜਿੱਦੇ ਕੁੜੀ ਦੇਖਣੀ ਹੋਈ।
ਬਸ ਠੀਕ।
ਮੇਰੇ ਬੰਨੇ ਤਾਂ ਭਾਵੇਂ ਸਵੇਰੇ ਦੇਖ
ਆਥਣੇ ਫਿਰ ਅਸੀਂ ਰਾਇ ਕਰਕੇ ਤੁਹਾਨੂੰ ਦੱਸ ਦਾਂਗੇ, ਫਿਰ ਸਾਨੂੰ ਕੱਲ ਨੂੰ ਕੁੜੀ ਦਿਖਾ ਦੇ।
ਕੱਲ ਨੂੰ ਦੇਖ ਆਵਾਂਗੇ ਭੈਣੇ।
ਕੱਲ ਨੂੰ ਦੇਖ ਆਇਓ, ਮੈਂ ਅਗਲਿਆਂ ਨਾਲ ਗੱਲ ਕਰ ਲੂੰ, ਤੁਸੀਂ ਮੈਨੂੰ ਹੱਥ ਨੇ ਭੈਣੇ ਫੋਨ ਤੇ ਦੱਸ ਦਿਓ।
ਹਾਂ। ਨਾ ਕੋਈ ਨੀ, ਦੱਸ ਦਿਆਂਗੇ, ਨਾਲੇ ਤਾਂ ਮੁੰਡੇ ਨੂੰ ਆ ਜਾਣ ਦੇ, ਨਾਲੇ ਇਹਦੇ ਡੈਡੀ ਨੂੰ ਆ ਜਾਣ ਦੇ, ਉਹਨੂੰ ਪੁੱਛ ਕੇ ਰਾਏ ਕਰਕੇ ਤੈਨੂੰ ਫੋਨ ਕਰ ਦਿਆਂਗੇ, ਫਿਰ ਤੜਕੇ ਦਿਖਾ ਦੀ।
ਮੈਂ ਤੜਕੀ ਦਿਖਾ ਦੂੰਗੀ ਮੈਂ, ਮੈਨੂੰ ਤੁਸੀਂ ਦੱਸ ਦਿਓ ਵੀ ਭਾਈ ਸਾਡੀ ਰਾਏ ਆ, ਵੀ ਮੁੰਡਾ ਕੀ ਕਹਿੰਦਾ, ਤੇਰਾ ਡੈਡੀ ਕੀ ਕਹਿੰਦਾ।
ਹਾਂ।
ਠੀਕ ਹੈ ਜੀ।
ਮੇਰੀ ਫੁੱਲੋਂ ਫੁੱਲ ਗਰੰਟੀ ਹੋਊਗੀ, ਜ਼ਿੰਮੇਵਾਰੀ ਹੈ। ਕੁੜੀ ਦਿਖਾ ਲਿਆਉਂਗੀ, ਸਾਰੀ ਉਮਰ ਦੀ ਗਰੰਟੀ ਹੈ।
ਚੰਗਾ ਭੈਣੇ।
ਹਾਂ, ਮੈਨੂੰ ਫੋਨ ਤੇ ਦੱਸ ਦਿਓ।
ਨਾ ਕੋਈ ਨੀ, ਤੜਕੇ ਦੱਸ ਦਿਆਂਗੇ ਜ਼ਰੂਰ।
ਹਾਂ,
ਹਾਂ।
ਦੇਖ ਆਵਾਂਗੇ, ਸੋਹਣੀ ਸੁਨੱਖੀ ਹੋਈ ਫਿਰ ਖੰਮਣੀ ਬੰਨ੍ਹ ਆਵਾਂਗੇ, ਹੱਥ ਨੇ ਬਾਈ ਨਾਲ ਰਾਏ ਕਰ ਲਾਂਗੇ ਹਨਾ।
ਹਾਂ ਹਾਂ, ਪੁੱਛ ਕੇ ਉਹਨਾਂ ਨੂੰ, ਨਾਲੇ ਤੇਰੇ ਪਾਪੇ ਨੂੰ ਪੁੱਛ ਲਾਂਗੇ ਤੇ ਨਾਲੇ ਤੇਰੇ ਬਾਈ ਨੂੰ ਪੁੱਛ ਲਾਂਗੇ। ਪੁੱਛ ਕੇ ਫਿਰ ਜੇ ਸੋਹਣੀ ਹੋਈ ਕੁੜੀ, ਫਿਰ ਆਪਾਂ ਉਹੀ ਗੱਲ ਰੋਕ ਹੀ ਕਰ ਆਵਾਂਗੇ ਖੰਮਣੀ ਬੰਨ ਕੇ ਆਪਾਂ ਹੈਂ।
ਹਾਂ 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 ਬਾਈ ਨਾਲ ਹੱਥ ਨੇ ਰਾਏ ਕਰਕੇ, ਨਾਲ ਡੈਡੀ ਨਾਲ ਰਾਏ ਕਰਕੇ ਫਿਰ ਖੰਮਣੀ ਬੰਨ੍ਹਿਆ ਮੈਂ ਕੱਲ ਨੂੰ।
ਹਾਂ ਹਾਂ, ਜਿਵੇਂ ਤੇਰੀ ਮਾਸੀ ਗੱਲਾਂ ਕਰਦੀ ਸੀ, ਇਸ ਲੋਟ ਤਾਂ ਫਿਰ ਕੁੜੀ ਆਪਣੇ ਲੋਟ ਹੈ।
ਹਾਂ ਹਾਂ, ਪੜ੍ਹੀ ਲਿਖੀ ਵਧੀਆ ਆਪਾਂ ਨੂੰ ਮਿਲ ਜੇ, ਨਰਮ ਮਿਲ ਜੇ।
ਹੈਂ, ਊਂ ਤਾਂ ਫਿਰ ਆਪਾਂ ਨੂੰ, ਹਾਂ, ਤਾਂ ਹੀ ਤਾਂ ਕਹਿੰਦੇ ਆਪਣੇ ਪਰਿਵਾਰ 'ਚ ਰਲਦੀ ਹੋਵੇ ਤੇ ਵਧੀਆ ਹੋਵੇ ਕੁੜੀ ਪੜ੍ਹੀ ਲਿਖੀ, ਹੋਰ ਆਪਾਂ ਨੂੰ ਕੀ ਚਾਹੀਦਾ?
ਹੂੰ।
ਮੁੰਡਾ ਵੀ ਆਪਣਾ ਦੇਖ ਲੱਗਿਆ ਹੋਇਆ ਹੈ।
ਹਾਂ ਹਾਂ ਹਾਂ।
ਹੋਰ ਆਪਾਂ ਨੂੰ ਕੀ ਚਾਹੀਦਾ? ਬਸ ਆਹੀ ਕੁਛ ਚਾਹੀਦਾ ਹੈ।
ਹੂੰ।
ਇੱਕ ਵਧੀਆ ਹੋਵੇ, ਉਹੀ ਗੱਲ ਆਪਦੇ ਟੱਬਰ 'ਚ ਰਚਦੀ ਮਿਚਦੀ ਹੋਵੇ, ਆਏ ਗਏ ਨੂੰ ਵਧੀਆ ਹੱਸ ਕੇ ਬੁਲਾਵੇ, ਹੋਰ ਆਪਾਂ ਨੂੰ ਦੱਸ ਆਹੀ ਕੁਛ ਹੁੰਦਾ।
ਹਾਂ ਹਾਂ ਹਾਂ, ਫੇਰ ਹੀ ਫਾਇਦਾ ਆਪਾਂ ਨੂੰ ਤਾਂ, ਕਿਤੇ ਇਹ ਨਾ ਹੋਵੇ ਕੱਲ ਨੂੰ ਪਾਸੇ ਮੂੰਹ ਕਰ ਲਈ।
ਹਾਂ, ਤਾਂ ਹੀ ਤਾਂ ਕਹਿੰਦੇ ਆ, ਬਾਹਲੀਆਂ ਉਹੀ ਗੱਲ ਮੱਥੇ ਵੱਟ ਪਾ ਲੈਂਦੀਆਂ ਨਾ, ਆਏ ਗਏ ਨੂੰ ਦੇਖ ਨਹੀਂ ਹੰਗਦੀਆਂ, ਪਾਣੀ ਦੀ ਘੁੱਟ ਨਹੀਂ ਫੜਾਉਂਦੀਆਂ।
ਹੂੰ ਹੂੰ।
ਉਹੀ ਜਿਹੀ ਤਾਂ ਫਿਰ ਆਪਾਂ ਕੀ ਕਰਾਉਣਾ? ਜਿਵੇਂ ਗੱਲਾਂ ਕਰਕੇ ਗਈ ਇਸ ਲੋਟ ਤਾਂ ਫਿਰ ਵਧੀਆ ਕੁੜੀ।
ਹਾਂ ਹਾਂ, ਠੀਕ ਹੈ।
ਹਾਂ ਹਾਂ, ਚੱਲ ਫਿਰ ਜਾ ਆਉਂਦੇ ਆ, ਦੇਖ ਲੈਂਦੇ ਆ।
ਮੰਮੀ ਫਿਰ ਕਰ ਤਿਆਰੀ ਆਪਾਂ ਕੱਲ
ਤੇਰੀ ਮਾਮੀ ਹੋਰਾਂ ਨੂੰ ਵੀ ਫੋਨ ਕਰਨਾ ਸੀ, ਉਹ ਵੀ ਆ ਜਾਂਦੀਆਂ।
ਕਰ ਦਾਂਗੇ ਫਿਰ, ਪਹਿਲਾਂ ਬਾਈ ਨਾਲ ਤਾਂ ਰਾਏ ਕਰਕੇ ਹੱਥ ਨੇ ਦੱਸੀ ਉਹਨਾਂ ਨੂੰ।
ਹਾਂ, ਚੱਲ ਪੁੱਛਦੇ ਆ ਫਿਰ।
ਭਾਈ ਮੈਂ ਉਹਨਾਂ ਦੇ ਘਰੇ ਮੁੰਡੇ ਵਾਲਿਆਂ ਦੇ ਉਹਨਾਂ ਨੂੰ ਕਿਹਾ ਵੀ ਭਾਈ ਬਹੁਤ ਸੋਹਣੀ ਕੁੜੀ ਹੈ, ਪੜ੍ਹੀ ਗੁਣੀ ਹੈ, ਬਥੇਰਾ ਕੁਛ ਦੇਣਗੇ, ਠੀਕ ਹੈ, ਵੀ ਮੁੰਡਾ ਲੱਗਿਆ ਕਰਕੇ ਮੈਂ ਤੁਹਾਡੇ ਆ ਗਈ ਤੁਹਾਨੂੰ ਪੁੱਛਣ ਵੀ ਤੁਸੀਂ ਰਿਸ਼ਤਾ ਲੈਂਦੇ ਹੋ।
ਅੱਛਾ। ਅੱਛਾ। ਠੀਕ।
ਉਹ ਕਹਿੰਦੀ ਹਾਂ ਭੈਣੇ ਅਸੀਂ ਰਿਸ਼ਤਾ ਲੈਂਦੇ ਹਾਂ, ਵੀ ਤੁਹਾਡਾ ਮੁੰਡਾ ਲੱਗਿਆ ਮੈਂ ਤਾਂ ਪੁੱਛਣ ਆਈ ਹਾਂ।
ਠੀਕ।
ਉਹ ਕਹਿੰਦੀ ਵੀ ਅਸੀਂ ਰਿਸ਼ਤਾ ਲੈਂਦੇ ਹਾਂ, ਵੀ ਭਾਈ ਦੇਖ ਕੁੜੀ ਸੋਹਣੀ ਹੋਵੇ, ਸਿਆਣੀ ਹੋਵੇ, ਆਏ ਗਏ ਦੀ ਸੇਵਾ ਕਰੇ, ਠੀਕ ਹੈ। ਤੇ ਮੈਂ ਸਾਰੀ ਉਹਨਾਂ ਨੂੰ ਤਸੱਲੀ ਦੇ ਆਈ। ਹੁਣ ਤੁਸੀਂ ਮੈਨੂੰ ਦੱਸੋ ਵੀ ਉਹ ਐਂ ਕਹਿੰਦੇ ਨੇ ਵੀ ਕੁੜੀ ਦੇਖਣੀ ਆ ਅਸੀਂ,
ਤੇ ਕੁੜੀ ਭੈਣੇ ਅਸੀਂ ਦਿਖਾ ਦਾਂਗੇ ਫਿਰ।
ਕੁੜੀ ਦਿਖਾ ਦਿਓ।
ਜਦੋਂ ਮੁੰਡਾ ਲੱਗਿਆ ਚੱਲ ਸਾਨੂੰ ਵਧੀਆ ਥਾਂ ਕਿਹੜਾ ਮਿਲਦਾਗਾ।
ਹਾਂ ਘਰ ਵਧੀਆ।
ਚੱਲ ਵਧੀਆ ਤਾਂ ਫਿਰ।
ਉਹਨਾਂ ਨੇ ਰਾਏ ਕਰੀ ਆ, ਰਾਏ ਕਰਕੇ ਉਹਨਾਂ ਨੇ ਮੈਨੂੰ ਫੋਨ ਕਰਤਾ, ਉਹ ਕਹਿੰਦੇ ਵੀ ਅਸੀਂ ਕੁੜੀ ਦੇਖਾਂਗੇ। ਹੁਣ ਤੁਸੀਂ ਦੱਸੋ ਭਾਈ ਕੁੜੀ ਕਿਹੜੇ ਦਿਨ ਦਿਖਾਉਣੀ ਆ?
ਆਪਾਂ ਬੁੱਧਵਾਰ ਨੂੰ ਕੁੜੀ ਦਿਖਾ ਦਾਂਗੇ।
ਕੁੜੀ ਦਿਖਾ ਦਿਓ, ਕੁੜੀ ਦਿਖਾ ਕੇ ਤੇ ਵਧੀਆ ਪੱਕ ਠੱਕ ਕਰਕੇ ਆਪਦੀ ਜਿਵੇਂ ਕੋਈ ਗਾਹਾਂ ਗੱਲ ਹੋਊਗੀ ਉਵੇਂ ਆਪਦੀ ਕਰ ਲਿਓ। ਆਹ ਦਾਦੀ ਨੂੰ ਪੁੱਛ ਲੈ, ਰਾਏ ਕਰ ਲਓ ਤੁਸੀਂ।
ਰਾਏ ਤਾਂ ਕੋਈ ਨਾ ਕਰ ਲਾਂਗੇ ਤੇ ਕੋਈ ਦੇਣ ਲੈਣ ਭੈਣੇ ਫਿਰ।
ਦੇਣ ਲੈਣ ਉਹਨੂੰ ਸਾਰੀ ਗੱਲ ਸਮਝਾਈ ਹੋਈ ਹੈ। ਉਹ ਕਹਿੰਦੇ ਵੀ ਜਦੋਂ ਅਸੀਂ ਕੁੜੀ ਦੇਖ ਲਈ ਉਦੋਂ ਬਾਅਦ ਚ ਤੁਹਾਨੂੰ ਦੇਣ ਲੈਣ ਦੱਸਾਂਗੇ, ਜਦੋਂ ਸਾਡੀ ਕੁੜੀ ਪਸੰਦ ਆ ਗਈ।
ਅੱਛਾ। ਠੀਕ। ਠੀਕ।
ਦੇਣ ਲੈਣ ਉਹਨਾਂ ਨੇ ਕੀ ਮੰਗਣਾ ਜਦੋਂ ਐਡੀ ਸੋਹਣੀ ਕੁੜੀ ਹੈ ਭੈਣ।
ਕੁੜੀ ਤਾਂ ਸੋਹਣੀ ਆ ਭੈਣੇ, ਅਗਲਾ ਕਹਿੰਦਾ ਫਿਰ ਉਹੀ ਗੱਲ ਵੀ ਮੁੰਡਾ ਲੱਗਿਆ ਜਦੋਂ ਫਿਰ।
ਐਂ ਤਾਂ ਆਪਾਂ ਕਰਾਂਗੇ, ਐ ਕੋਈ ਖਾਲੀ ਹੱਥ ਮੂੰਹ ਨੂੰ ਤਾਂ ਨਹੀਂ ਜਾਂਦਾ, ਐਂ ਤਾਂ ਦੇਵਾਂਗੇ ਜਿਹੜਾ ਆਪਾਂ ਦੇਣਾ ਧੀ ਨੂੰ ਉਹ ਤਾਂ ਦੇਣਾ ਹੀ ਹੈ।
ਦੇਣਾ ਹੀ
ਆਪਦੀ ਧੀ ਤੋਂ ਕੌਣ ਲੁਕੋ ਕੇ ਰੱਖਦਾ, ਵੱਡਾ ਹੋਣ ਨੂੰ ਤਾਂ ਸਭ ਦਾ ਜੀ ਕਰਦਾ।
ਸਭ ਦਾ ਜੀ ਕਰਦਾ ਭਾਈ।
ਹਾਂ, ਛੋਟਾ ਕੋਈ ਨਹੀਂ ਕਹਾਉਂਦਾ, ਧੀ ਤਾਂ ਆ ਕੇ ਰਿਵਾਜ ਮਗਰ ਹੀ ਲੈ ਜਾਂਦੀ ਹੈ, ਹੁਣ ਤਾਂ ਮੰਗਣ ਦੀ ਲੋੜ ਹੀ ਨਹੀਂ ਪੈਂਦੀ।
ਚੱਲ ਫੇਰ ਵੀ ਪੁੱਛਣਾ ਤਾਂ ਜ਼ਰੂਰੀ ਅਗਲੇ ਨੂੰ, ਫਿਰ ਭਾਵੇਂ ਦੇ ਕੇ ਨਾ ਦੇ ਕੇ ਆਪਾਂ।
ਪੁੱਛ ਲਾਂਗੇ ਆਪਾਂ ਜ਼ਰੂਰ। ਉਹ ਕਹਿੰਦੇ ਵੀ ਜਦੋਂ ਸਾਡੀ ਕੁੜੀ ਪਸੰਦ ਆ ਗਈ ਤੁਹਾਨੂੰ ਦੇਣ ਲੈਣ ਵੀ ਦੱਸ ਦਿਆਂਗੇ।
ਹੂੰ। ਠੀਕ। ਕੁੜੀ ਤਾਂ ਕੋਈ ਨਾ ਆਪਾਂ ਦਿਖਾ ਦਾਂਗੇ।
ਕੁੜੀ ਦਿਖਾ ਦਿਓ, ਗਾਹਾਂ ਆਪਾਂ ਗੱਲ ਦੇਣ ਲੈਣ ਦੀ ਕਰ ਲਾਂਗੇ ਉਦੋਂ ਬਾਅਦ ਚ।
ਮੈਂ ਕੁੜੀ ਦਿਖਾ ਦਾਂਗੇ। ਠੀਕ ਆ ਭੈਣੇ। ਠੀਕ।
ਰਾਏ।
ਐਂ ਕਹਿੰਦੇ ਨੇ ਬੁੱਧਵਾਰ ਨੂੰ ਕੁੜੀ ਦਿਖਾ ਦਿਓ ਫਿਰ।
ਦਿਖਾ ਦੇ।
ਅਸੀਂ ਨਾ ਭੂਆ, ਤੈਨੂੰ ਮੈਂ ਸਹੀ ਗੱਲ ਦੱਸਾਂ।
ਵਾਹਿਗੁਰੂ ਜੀ।
ਹੋਰ ਭੈਣੇ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭੈਣ, ਹੋਰ ਕਿਵੇਂ ਹੋ? ਠੀਕ ਹੋ? ਵਧੀਆ, ਪਰਿਵਾਰ ਸਾਰਾ ਠੀਕ ਹੈ?
ਠੀਕ ਹੈ ਭੈਣੇ, ਤੂੰ ਦੱਸ ਸਾਡਾ।
ਠੀਕ ਠਾਕ ਭੈਣ। ਸਤਿ ਸ੍ਰੀ ਸਤਿ ਸ੍ਰੀ ਅਕਾਲ ਭੈਣ।
ਹੋਰ ਠੀਕ ਹੈ?
ਠੀਕ ਹੈ, ਵਧੀਆ। ਬੇਬੇ ਹਾਏ ਹਾਏ, ਬਸ ਆਈਆਂ ਜੈ ਖਾਂਦਾ, ਅੱਜ ਗੋਡਾ ਹੀ ਬਾਹਰ ਦੁਖੀ ਜਾਂਦਾ।
ਭੈਣੇ, ਬੱਸਾਂ ਤੋਂ
ਹੋਰ ਠੰਡ ਹੋ ਰਹੀ ਹੈ।
ਹੋਰ ਮੈਂ ਕਿਹਾ ਪਹਿਲਾਂ ਹੁਣ ਚੱਲ ਪਹਿਲਾਂ ਕੁੜੀ ਦਿਖਾ ਕੇ ਲਿਆਵਾਂ।
ਹੋਰ ਚੱਲ।
ਕੋਈ ਮਹਾਰਾਜ ਭੈਣੇ ਸਿੱਧਾ ਤੰਦ ਪਾ ਦੇ ਪਰਮਾਤਮਾ, ਇਹੀ ਹੁੰਦਾ ਗਾ।
ਕਿੰਨੀ ਪੜ੍ਹੀ ਕੁੜੀ ਹੈ ਭੈਣ ਕੁੜੀ ਆਪਣੀ?
ਕੁੜੀ ਭੈਣੇ ਬੀਏ ਪੜ੍ਹੀ ਏ।
ਲੱਗੀ ਲੁੱਗੀ ਤਾਂ ਨਹੀਂ ਕਿਤੇ?
ਨਾ ਭੈਣੇ, ਲੱਗੀ ਨਹੀਂ ਹਜੇ ਤਾਂ, ਘਰੇ ਕੰਮ ਧੰਦਾ ਕਰਦੀ ਬੀਏ ਕਰਕੇ।
ਅੱਛਾ
ਕੰਪਿਊਟਰ ਦਾ ਕੋਰਸ ਕਰਿਆ ਤਾਂ ਕੋਰਸ ਕੋਰਸ ਤਾਂ ਕਰੇ ਹੋਏ ਨੇ ਕੁੜੀ ਦੇ, ਸਿਆਣੀ ਬਥੇਰੀ ਹੈ।
ਅੱਛਾ ਅੱਛਾ ਠੀਕ। ਮੁੰਡਾ ਵੀ ਸਾਡਾ ਬੀਏ ਪੜ੍ਹ ਕੇ ਤੇ ਬੈਂਕ 'ਚ ਲੱਗਿਆ ਹੋਇਆ ਗਾ।
ਠੀਕ।
ਹਾਂ, ਇਹੋ ਜਿਹੀ ਕੁੜੀ ਅਸੀਂ ਭਾਲਦੇ ਹਾਂ ਵੀ ਵਧੀਆ ਕੰਮ ਧੰਦੇ ਵਾਲੀ ਹੋਵੇ ਭੈਣੇ।
ਨਾ ਕੰਮ ਧੰਦਾ ਵਧੀਆ ਕਰਦੀ ਹੈ ਭੈਣੇ ਇਹ।
ਹੈਂ, ਐਵੇਂ ਉਹੀ ਗੱਲ ਵੀ ਐਂ ਠਿੱਠ ਜੇ ਨਾ ਕਰੀ ਜਾਵੇ, ਫਿਰ ਐਂ ਔਖਾ ਹੋ ਜਾਂਦਾ ਧੀ ਪੁੱਤ ਦਾ।
ਨਾ ਨਾ ਭੈਣੇ, ਬਥੇਰੀ ਸਿਆਣੀ ਹੈ, ਮੇਰੇ ਧੀ ਤਾਂ
ਕੁੜੀ ਬਥੇਰੀ ਸਿਆਣੀ ਹੈ ਭੈਣੀ, ਬਹੁਤ ਸਿਆਣੀ ਕੁੜੀ ਹੈ, ਪੜ੍ਹੀ ਲਿਖੀ ਹੈ, ਤੂੰ ਬੇਸੋਚ ਰਹਿ।
ਵਧੀਆ ਕੰਮ ਕਰਦੀ ਹੈਗੀ।
ਚੱਲ ਠੀਕ ਹੈ।
ਹਾਂ
ਕੁੜੀ
ਫਿਰ ਬੁਲਾਓ ਕੁੜੀ।
ਚੱਲ ਭੈਣੇ, ਫਿਰ ਬੁਲਾਓ ਕੁੜੀ ਨੂੰ ਲੈ ਕੇ ਰੱਬ ਦਾ ਨਾਂ।
ਬੁਲਾ ਲੈਣੇ ਆ ਭੈਣੇ।
ਕਰ ਬੁਲਾ ਨੂੰ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ।
ਬਹਿ ਜਾ।
ਆਹ ਕੁੜੀ ਹੈ ਭੈਣੇ, ਦੇਖ ਲਓ ਹੁਣ ਕੱਲ ਨੂੰ ਨਾ ਕਿਹੋ।
ਅੱਛਾ,
ਹਾਂ, ਕੁੜੀ ਸਾਡੀ ਬਥੇਰੀ ਸਿਆਣੀ ਹੈ, ਕੋਈ ਮਰਜ਼ੀ ਕੰਮ ਕਰਾਏ, ਪੜ੍ਹਾਈ ਲਿਖਾਈ ਸਲਾਈ ਸਾਰਾ ਕੁੱਲ ਕੰਮ ਜਾਣਦੀ ਹੈ, ਇਹੋ ਜਿਹੀ ਗੱਲ ਕੋਈ ਨਹੀਂ ਹੈਗੀ ਭੈਣੇ।
ਠੀਕ।
ਕਿੰਨੇ ਪੜ੍ਹੇ ਹੋਏ ਹੋ ਜੀ?
ਬੀਏ ਕਰੀ।
ਕੀ ਕੰਮ ਕਰਦੇ ਹੋ?
ਕੁਛ ਨਹੀਂ ਜੀ, ਹਜੇ ਤਾਂ ਭਾਲਦੇ ਹਾਂ ਸਰਕਾਰੀ ਨੌਕਰੀ।
ਕੰਪਿਊਟਰ ਦਾ ਕੋਰਸ।
ਹਾਂਜੀ।
ਘਰ ਦੇ ਕੰਮ ਕੁੰਮ ਸਾਰੇ ਜਾਣਦੀ ਆ ਪੁੱਤ?
ਹਾਂਜੀ, ਜਾਣਾ ਜੀ।
ਤੁਸੀਂ ਬੇਚਿੰਤ ਰਹੋ ਜੀ, ਇਹੋ ਜਿਹੀ ਗੱਲ ਨਹੀਂ ਹੈਗੀ। ਕੁੜੀ ਬਥੇਰੀ ਸਿਆਣੀ ਹੈ, ਬਥੇਰੀ ਪੜ੍ਹੀ ਹੋਈ ਹੈ, ਸਾਰਾ ਕੰਮ ਜਾਣਦੀ ਹੈ ਕੁੱਲ। ਹਾਂ, ਇਹੋ ਜਿਹੀ ਗੱਲ ਕੋਈ ਨਹੀਂ ਹੈਗੀ। ਜੇ ਤੁਹਾਡਾ ਮੁੰਡਾ ਲੱਗਿਆ ਭਾਈ, ਅਸੀਂ ਤਾਂ ਹੀ ਉਹ ਕਰਿਆਗਾ ਵੀ ਸਾਡੀ ਕੁੜੀ ਦੀ ਪੜ੍ਹਾਈ ਜ਼ਿਆਦਾ ਕਰੀ ਹੋਈ ਹੈ।
ਠੀਕ ਹੈ।
ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਭੈਣੇ, ਆਹ ਤੁਹਾਡੇ ਸਾਹਮਣੇ ਬੈਠੀ ਹੈ ਦੇਖ।
ਕੁੜੀ ਤਾਂ ਇਹੋ ਜਿਹੀ ਅਸੀਂ ਭਾਲਦੇ ਹਾਂ ਵੀ ਉਹੀ ਗੱਲ, ਸਾਡਾ ਮੁੰਡਾ ਲੱਗਿਆ ਤਾਂ ਹੀ ਫਿਰ ਅਸੀਂ ਵੀ ਪੜ੍ਹਿਆ ਲਿਖਿਆ ਧੀ ਪੁੱਤ ਭਾਲਦੇ ਹਾਂ ਵੀ ਵਧੀਆ ਹੋਵੇ।
ਤਾਂ ਹੀ ਤਾਂ ਕਹਿੰਦੇ ਆ, ਆਪਦਾ ਤੋਰ ਕੇ ਦੇਖ ਲਓ, ਬੁਲਾ ਕੇ ਦੇਖ ਲਓ, ਜਿਹੜਾ ਕੁਛ ਹੈ ਤੁਹਾਡੇ ਮੂਹਰੇ ਆ ਦੇਖ, ਕੱਲ ਨੂੰ ਨਾ ਕੋਈ ਉਹ ਹੋਵੇ।
ਹੈਂ, ਠੀਕ।
ਹਾਂ
ਨਾ ਕੁੜੀ ਤਾਂ ਠੀਕ ਹੈ ਭੈਣੇ, ਸਾਡੀ ਪਸੰਦ ਹੈ।
ਬਸ ਫੇਰ
ਹਾਂ, ਕੁੜੀ ਤਾਂ ਹਾਂ ਕੁੜੀ ਤਾਂ ਠੀਕ ਲੱਗਦੀ ਹੈ।
ਫਿਰ ਕਿਵੇਂ ਠੀਕ ਲੱਗਦੀ ਮੰਮੀ ਮੈਨੂੰ ਤਾਂ। ਕੰਬਣੀ ਬੰਨ ਦਿੰਦੇ ਫਿਰ।
ਹਾਂ, ਚੱਲ ਫਿਰ ਰੋਕ ਕਰ ਦਿੰਦੇ ਆਪਾਂ।
ਸੋਹਣੀ ਹੈ ਕੁੜੀ।
ਵਿਆਹ ਦੇ ਲਾਂਗੇ ਫਿਰ ਦੇਖ।
ਹਾਂ, ਵਿਆਹ ਪੁੱਛ ਲਾਂਗੇ ਫਿਰ ਵੀ ਵਿਆਹ ਦੱਸ ਦਿਓ ਭਾਈ ਸਾਨੂੰ ਕਦੋਂ ਦੇਵੋਗੇ।
ਹੂੰ। ਹਾਂ।
ਹੈਂ,
ਨਾਲੇ ਭੈਣੇ ਫਿਰ ਦੇਣ ਲੈਣ ਦੀ ਵੀ ਸਾਰੀ ਗੱਲ ਆਪਾਂ ਕਰਾਂਗੇ।
ਠੀਕ ਹੈ ਭੈਣੇ, ਉਹ ਤਾਂ ਫਿਰ ਕਰਨੀ ਆ ਆਪਾਂ।
ਹਾਂ, ਤਾਂ ਹੀ ਤਾਂ ਕਹਿੰਦੇ ਵੀ ਕੱਲ ਨੂੰ ਅਗਲਾ ਕਹਿੰਦਾ ਘੱਟ ਦਿੱਤਾ ਜਾਂ ਨਾ ਦਿੱਤਾ।
ਹਾਂ,
ਆਪਾਂ ਦੇਣ ਲੈਣ ਦੀ ਵੀ ਗੱਲ ਕਰਾਂਗੇ, ਤੁਸੀਂ ਖੰਮਣੀ ਬੰਨ੍ਹਦੇ ਹੋ, ਰੋਕ ਕਰਦੇ ਹੋ, ਚੱਲ ਫੇਰ ਵਿਆਹ ਕਢਾ ਲਾਂਗੇ, ਨਾਲੇ ਆਪਾਂ ਦੇਣ ਲੈਣ ਦੀ ਗੱਲ ਮੁਕਾ ਲਾਂਗੇ।
ਠੀਕ ਹੈ।
ਠੀਕ ਹੈ, ਤੂੰ ਬੰਨ ਦੇ ਫਿਰ। ਹਾਂ, ਕੁੜੀਆਂ
ਮਹਾਰਾਜ ਦਾ ਨਾਮ ਲੈ ਕੇ ਬੰਨ ਭਾਈ ਖੰਮਣੀ।
ਕੁੜੀਆਂ ਬੰਨਦੀਆਂ ਹੁੰਦੀਆਂ ਫਿਰ।
ਹੋਰ ਪਰਮਾਤਮਾ ਸੱਚੇ ਪਾਤਸ਼ਾਹ ਇਹਨਾਂ ਦੀ ਜੋੜੀ ਭਾਈ ਵਧਾਵੇ ਅੱਗੇ, ਰਿਸ਼ਤਾ ਕਰਾਉਣ ਵਾਲੇ ਨੂੰ ਵੀ ਅੱਗੇ ਜਸ ਮਿਲੇ।
ਜੇ ਵਧੀਆ ਕਰਾਵਾਂਗੇ ਭੈਣੇ, ਵਧੀਆ ਧੀ ਪੁੱਤ ਹੋਊ ਤਾਂ ਫਿਰ ਜੱਸ ਹੀ ਮਿਲਦਾ। ਜੇ ਅਗਲਾ ਗੱਪ ਸੜੱਪ ਮਾਰੂ ਤਾਂ ਫਿਰ ਛਿੱਤਰ ਹੀ ਪੈਂਦੇ ਭੈਣੇ।
ਹਾਂ। ਨਾ ਨਾ ਭੈਣੇ, ਮੈਂ ਤਾਂ ਇੰਨੇ ਕਰਾ ਤੇ ਮੈਂ ਤਾਂ ਕਦੇ ਨੀ ਗੱਪ ਸੜੱਪ ਮਾਰੇ, ਮੈਂ ਤਾਂ ਵਧੀਆ ਹੀ ਕਰਾਏ ਨੇ।
ਹਾਂ, ਠੀਕ।
ਅਗਲੇ ਨੇ ਵੀ ਨੀ ਮੇਰਾ ਕਦੇ ਹੱਕ ਰੱਖਿਆ।
ਹਾਂ ਹਾਂ
ਆਪਾਂ ਤਾਂ ਗੱਡੀ ਲਵਾਂਗੇ ਸਕਾਰਪੀਓ, ਕੁੜੀ ਵਾਲਿਆਂ ਦਾ ਘਰ ਠੀਕ ਲੱਗਦਾ ਹਨਾ।
ਹਾਂ, ਮੈਨੂੰ ਵੀ ਲੱਗਿਆ।
ਆਪਣਾ ਮੁੰਡਾ ਲੱਗਿਆ ਹੋਇਆ ਹੈ, ਆਪਾਂ ਸਕਾਰਪੀਓ ਗੱਡੀ ਲਵਾਂਗੇ, ਬਸ ਸਾਰਾ ਫਰਨੀਚਰ ਦਾ ਸਮਾਨ ਲਵਾਂਗੇ, ਪੰਜ ਪੰਜ ਹਜ਼ਾਰ ਦੇ ਸੂਟ ਲਵਾਂਗੇ।
ਹਾਂ
ਮਾਸੀ ਨੂੰ ਤੂੰ ਫੋਨ ਕਰਕੇ ਕਹਿ ਵੀ ਸਾਡੇ ਮਾਮਿਆਂ ਨੂੰ, ਫੁੱਫੜਾਂ ਨੂੰ, ਸਾਰਿਆਂ ਨੂੰ ਮੰਨਣਾ ਪਊਗਾ, ਸ਼ਾਂਪਾਂ ਲਵਾਂਗੇ, ਸਕਾਰਪੀਓ ਗੱਡੀ ਲਵਾਂਗੇ ਤੇ ਪੰਜ ਪੰਜ ਹਜ਼ਾਰ ਦੇ ਵਧੀਆ ਸੂਟ ਹੋਣ, ਸਾਰਾ ਸਮਾਨ ਹੋਊਗਾ।
ਸਾਢੇ ਚਾਰ ਘੁੱਟ ਕੁ ਮਾਰ
ਮੁੰਡਾ ਸਾਡਾ ਲੱਗਿਆ ਹੋਇਆ, ਕੁੜੀ ਵਾਲਿਆਂ ਦਾ ਘਰ-ਬਾਰ ਵੀ ਵਧੀਆ ਦੇਣਗੇ ਸਭ ਕੁਛ ਆਪਾਂ ਨੂੰ।
ਹਾਂ, ਫਿਰ ਆਪੇ ਦੇਣਗੇ ਜਦੋਂ ਉਹੀ ਗੱਲ ਆਪਣਾ ਘਰ-ਬਾਰ ਪਸੰਦ ਆ, ਉਹਨਾਂ ਦੇ ਮੁੰਡਾ ਪਸੰਦ ਹੈ, ਫਿਰ ਲੱਗੇ ਧੀ ਪੁੱਤ ਨੂੰ ਤਾਂ ਅਗਲਾ ਦਿੰਦਾ ਹੀ ਹੈ।
ਹਾਂ
ਹੈਂ, ਆਪਾਂ ਮੰਗ ਲਾਂਗੇ, ਦੇ ਤਾਂ ਠੀਕ ਹੈ, ਨਹੀਂ ਫਿਰ ਦੇਖੀ ਜਾਊਗੀ ਫਿਰ। ਹੈਂ, ਵੀ ਭਾਈ ਵਧੀਆ, ਹਾਂ ਵੀ ਵਧੀਆ ਤਾਂ ਗੱਡੀ ਦਿਓ ਭਾਈ ਸਕਾਰਪੀਓ ਸਾਨੂੰ, ਨਾਲੇ ਉਹੀ ਗੱਲ ਵੀ ਸਾਡਾ ਮਾਮਿਆਂ ਦਾ ਫੁੱਫੜਾਂ ਦਾ ਮਾਨ ਤਾਨ ਕਰਿਓ, ਸ਼ਾਂਪਾਂ ਚਾਹੀਦੀਆਂ ਨੇ ਸਾਨੂੰ।
ਹਾਂ, ਫਿਰ ਆਪਣੇ ਕਿਹੜਾ ਮੁੰਡਿਆਂ ਨੂੰ ਘਾਟਾ ਕੰਮ ਸਾਕਾਂ ਦਾ। ਹਾਂ ਹਾਂ, ਸਾਰਿਆਂ ਦਾ ਫਰਨੀਚਰ ਦਾ ਸਮਾਨ ਹੋਵੇ ਸਾਰਾ।
ਹੈਂ, ਹਾਂ
ਮੁੰਡਾ ਵਧੀਆ ਕਰ ਲੱਗਿਆ ਹੋਇਆ ਸਾਡਾ, ਤੁਹਾਡੀ ਕੁੜੀ ਨੂੰ ਲਵਾ ਦਾਂਗੇ ਅਸੀਂ।
ਆ ਗਿਆ ਘਰੇ ਹੁਣ ਤਾਂ
ਤੂੰ ਫੋਨ ਤੇ ਗੱਲ ਕਰ ਮਾਸੀ ਨਾਲ, ਤੂੰ ਫੋਨ ਕਰਕੇ ਸੱਦ ਉਹਨੂੰ, ਹੁਣੀ ਲਾ।
ਹਾਂ, ਚੱਲ ਮੈਂ ਫੋਨ, ਹਾਂ ਚੱਲ ਮੈਂ ਸੱਦ ਲੈਂਦੀ ਹਾਂ ਫਿਰ। ਹੈਂ,
ਇੱਕ ਤਾਂ ਉਹ ਨੂਨ ਪੰਜਾਂ ਸੀ ਤੇ ਨਾਲੇ ਉਹ ਨਾ ਆਹ ਸਟੀਲ ਦੇ ਡੋਲੀ ਚ ਦੁੱਧ ਪਿਆ ਤਾ ਉਹ ਤੋਕੜ ਦਾ ਉਹ ਚੁੱਲ੍ਹੇ ਤੇ ਧਰ
ਹੈਲੋ। ਹਾਂ ਭੈਣੇ, ਤੂੰ ਨਾ ਮਾੜਾ ਜਿਹਾ ਸਾਡੇ ਘਰੇ ਆ ਕੇ ਜਾ ਤੇ ਮੈਂ ਤੇਰੇ ਨਾਲ ਗੱਲ ਕਰਨੀ ਸੀ ਵੀ ਦੇਣ ਲੈਣ ਜੇ ਦੀ, ਵੀ ਕੁੜੀ ਸਾਡੇ ਫਿੱਟ ਆ। ਦੇਖ ਅਸੀਂ ਜਦੋਂ ਖੰਮਣੀ ਬੰਨ੍ਹਦੀ, ਕੁੜੀ ਤਾਂ ਸਾਡੇ ਪਸੰਦ ਹੈ, ਤੇ ਗੱਲ ਕਰ ਵੀ ਤੂੰ ਆ ਕੇ ਜਾ, ਮਾੜੀ ਜੀ ਗੱਲ ਕਰਨੀ ਆ ਆਪਾਂ।
ਭੈਣੇ
ਹਾਂ, ਕਿੰਨੇ ਕੁ ਟਾਈਮ ਚ ਆਈ? ਚੱਲ ਠੀਕ ਹੈ, ਆ ਜਾ ਫਿਰ ਭੈਣੇ। ਚੰਗਾ ਚੰਗਾ। ਕਹਿੰਦੀ ਆ ਜਾਨੀ ਆ ਮੈਂ, ਫੋਨ ਤਾਂ ਮੈਂ ਉਹਨੂੰ ਲਾਤਾ।
ਚੱਲ ਸਾਰੀ ਗੱਲ ਕਰ ਲਈ ਖੁੱਲ ਕੇ, ਆਪਾਂ ਨੂੰ ਕਿਹੜਾ ਡਰ ਹੈ ਕਿਸੇ ਦਾ।
ਹਾਂ, ਤਾਂ ਹੀ ਤਾਂ ਕਹਿੰਦੇ ਆਪਾਂ ਵਧੀਆ ਗੱਲ ਕਰਾਂਗੇ। ਤੇ ਘਰ ਤਾਂ ਵਧੀਆ ਸੀ, ਉਹੀ ਗੱਲ ਵੀ
ਘਰ ਬਾਰ ਵਧੀਆ ਲੱਗਿਆ ਆਪਾਂ ਨੂੰ ਕੁੜੀ ਵਾਲਿਆਂ ਦਾ, ਫਿਰ ਦੇਣਗੇ ਵੀ ਸਭ ਕੁਝ ਆਪਾਂ ਨੂੰ।
ਆਪੇ ਦੇਣਗੇ, ਧੀ ਪੁੱਤ ਨੂੰ ਅਗਲਾ ਦਿੰਦਾ ਹੀ ਹੈ, ਜੇ ਉਹਨਾਂ ਦੇ ਉਹਨਾਂ ਨੇ ਕਰਨਾ ਹੋਇਆ ਫਿਰ ਤਾਂ ਆਪੇ ਦੇਣਗੇ।
ਭੁੱਲ ਨਾ ਜਾਵਾਂ ਫਿਰ।
ਹੈਂ,
ਨਹੀਂ ਕਰੀ ਭੈਣੇ, ਕਿਵੇਂ ਫੋਨ ਕਰਿਆ ਸੀ?
ਹਾਂ, ਘਰੇ ਹੀ ਆ ਭੈਣੇ, ਆ ਜਾ।
ਸੁੱਖ ਹੈ?
ਹਾਂ, ਸੁੱਖੀ ਹੈ ਭੈਣੇ, ਤੇਰੇ ਨਾਲ ਗੱਲ ਕਰਨੀ ਸੀ ਮੈਂ ਇੱਕ।
ਆਏ ਘਰ ਭੈਣੇ ਕਹੀ ਜੀ ਕਰੇਂਗੀ, ਚੰਗੀ ਜੀ ਕਰੀ ਕੋਈ।
ਚੰਗੀ ਜੀ ਹੈ। ਦੇਖ ਹੁਣ ਆਪਾਂ ਵੀ ਕੁੜੀ ਦਾ ਘਰ-ਬਾਰ ਵੀ ਦੇਖ ਆਏ, ਕੁੜੀ ਵੀ ਦੇਖ ਆਏ, ਸਾਡੇ ਪਸੰਦ ਲੱਗੇ, ਅਸੀਂ ਧਾਗਾ ਬੰਨਤਾ।
ਹਾਂ ਭੈਣੇ, ਠੀਕ ਹੈ। ਹਾਂ ਠੀਕ ਹੈ, ਬਿਲਕੁਲ
ਹੈਂ, ਤੇ ਹੁਣ ਭਾਈ ਸਾਨੂੰ ਫਿਰ ਦੇਣ ਲੈਣ ਵੀ ਚਾਹੀਦਾ।
ਠੀਕ ਹੈ। ਮੈਂ ਤਾਂ ਆਖਿਆ, ਮੈਂ ਕਿਹਾ ਦੱਸੋ ਭਾਈ ਦੇਣ ਲੈਣ।
ਦੇਖ ਸਾਡਾ ਮੁੰਡਾ ਲੱਗਿਆ ਹੋਇਆ, ਪੜ੍ਹਿਆ ਲਿਖਿਆ, ਇੱਕ ਤਾਂ ਸਾਨੂੰ ਗੱਡੀ ਚਾਹੀਦੀ ਹੈ ਸਕਾਰਪੀਓ, ਤੇ ਦੋ ਮ- ਤਿੰਨ ਮਾਮੇ ਨੇਗੇ, ਮਾਮਿਆਂ ਨੂੰ ਸ਼ਾਂਪਾਂ ਚਾਹੀਦੀਆਂ, ਤੇ ਦੋ ਫੁੱਫੜ ਨੂੰ ਫੁੱਫੜਾਂ ਨੂੰ ਚਾਹੀਦੇ ਆ।
ਹਾਂ ਅੱਛਾ ਭੈਣੇ। ਅੱਛਾ।
ਬਾਕੀ ਉਹੀ ਗੱਲ ਮੇਰਾ ਵੀ ਮਾਨ ਤਾਨ ਚਾਹੀਦਾ। ਹੂੰ, ਤੇ ਬਾਕੀ ਸੂਟ ਵੀ ਫਿਰ ਸਾਨੂੰ ਭਾਈ ਵਧੀਆ ਆਉਣ, ਘਟੀਆ ਨਾ ਆਉਣ, ਪੰਜ ਪੰਜ ਹਜ਼ਾਰ ਦੇ, ਪੰਜ ਪੰਜ ਹਜ਼ਾਰ ਤੋਂ ਸੂਟ ਹੋਣ।
ਸਾਰਾ ਸਮਾਨ ਹੋਵੇ ਮਾਸੀ, ਫਰਨੀਚਰ ਦਾ ਸਾਰਾ ਸਮਾਨ। ਸਾਡਾ ਮੁੰਡਾ ਵੀ ਲੱਗਿਆ ਹੋਇਆ, ਘਾਟਾ ਨਹੀਂ ਕਿਸੇ ਚੀਜ਼ ਦਾ।
ਉਹ ਤਾਂ ਭੈਣੇ ਫਿਰ ਮੈਂ ਰਾਏ ਕਰੂੰਗੀ ਧੀ ਵਾਲਿਆਂ ਨਾਲ।
ਹਾਂ ਭੈਣੇ, ਪੁੱਛ ਲਈ, ਕੁੜੀ ਸਾਡੇ ਪਸੰਦ ਹੈ। ਜੇ ਤਾਂ ਭਈ ਇੰਨੀ ਸਾਡੀ ਮੰਗ ਹੈ, ਜੇ ਤਾਂ ਉਹਨਾਂ ਦੇ ਮਨਜ਼ੂਰ ਹੈ ਤਾਂ ਠੀਕ ਹੈ, ਨਹੀਂ ਫਿਰ ਦੇਖੀ ਜਾਊਗੀ।
ਮੰਗ ਮੈਨੂੰ ਥੋੜੀ ਜਿਹੀ ਜ਼ਿਆਦਾ ਲੱਗਦੀ ਹੈ ਭੈਣੇ।
ਜ਼ਿਆਦੇ ਤਾਂ ਫਿਰ ਹੁਣ ਭੈਣੇ ਸਾਡਾ ਮੁੰਡਾ ਵੀ ਪੜ੍ਹਿਆ ਲਿਖਿਆ ਲੱਗਿਆ ਹੈਗਾ, ਲੱਗੇ ਕਿਤੇ ਇੱਥੇ ਆਉਂਦੇ ਨਾ ਕਿ ਜਵਾਕ।
ਨਹੀਂ ਭੈਣੇ, ਕੁੜੀ ਵੀ ਬਹੁਤ ਪੜ੍ਹਾਈ ਹੈ।
ਪੜ੍ਹਾਈ ਤਾਂ ਹੈਗੀ, ਫਿਰ ਹੈ ਤਾਂ ਹਜੇ ਘਰੇ ਹੀ, ਕੁੜੀ ਕਿਹੜਾ ਲੱਗੀ ਹੈ। ਤੇ ਕੁੜੀ ਨੂੰ ਵੀ ਲਵਾ ਦਿਆਂਗੇ, ਜਦੋਂ ਸਾਡਾ ਮੁੰਡਾ ਲੱਗਿਆ ਕੁੜੀ ਨੂੰ ਵੀ ਲਵਾ ਦੂਗਾ।
ਨਾ ਭੈਣੇ, ਫਿਰ ਮੈਂ ਉਹਨਾਂ ਨਾਲ ਰਾਏ ਕਰੂੰਗੀ, ਦੇਖ ਸਾਰੀ ਗੱਲ ਦੀ ਉਹਨਾਂ ਨੂੰ ਪੁੱਛੂੰਗੀ ਵੀ ਭਾਈ ਆਹ ਮੰਗ ਹੈ ਅਗਲੇ ਦੀ, ਵੀ ਤੁਹਾਡੇ ਚ ਗੁੰਜਾਇਸ਼ ਹੈ ਜਾਂ ਨਾ ਹੈ।
ਹਾਂ। ਹੂੰ। ਹੂੰ।
ਕੁੜੀ ਦੇਖ ਬਥੇਰੀ ਪੜ੍ਹੀ ਹੈ ਭੈਣੇ, ਬਥੇਰੀ ਸੋਹਣੀ ਹੈ, ਬਾਹਲਾ ਕੰਮ ਕਰੂਗੀ ਤੇ ਬਹੁਤ ਵਧੀਆ ਗਰੰਟੀ ਵਾਲੀ ਕੁੜੀ ਹੈ। ਕੱਲੀ ਮੰਗ ਪਿੱਛੇ ਤਾਂ ਭੈਣੇ ਤੁਸੀਂ ਉਹ ਨਾ ਕਰੋ, ਮੈਂ ਜਾ ਕੇ ਅਗਲਿਆਂ ਨਾਲ ਗੱਲ ਕਰ ਲੂੰਗੀ।
ਨਾ ਭੈਣੇ, ਤੂੰ ਗੱਲ ਕਰ ਲਈ, ਜੇ ਤਾਂ ਉਹ ਇੰਨੀ ਮੰਗ ਦੇਣਗੇ ਤਾਂ ਸਾਨੂੰ ਮਨਜ਼ੂਰ ਹੈ, ਨਹੀਂ ਫਿਰ ਉਹਨਾਂ ਦੀ ਮਰਜ਼ੀ ਹੈ। ਹੈਂ, ਮੇਰਾ ਵੀ ਕੱਲਾ ਕੱਲਾ ਮੁੰਡਾ, ਮੈਂ ਵੀ ਉਹੀ ਗੱਲ ਵੀ ਆਪਦੇ ਚਾਅ ਲਾਡ ਪੂਰੇ ਕਰੂੰਗੀ। ਮੇਰੇ ਰਿਸ਼ਤੇਦਾਰ ਆਖਣਗੇ ਸਾਨੂੰ ਕੀ ਪਵਾਤਾ, ਇਹ ਇੱਕ ਉਹੀ ਗੱਲ ਸਾਡੇ ਭਾਣਜਾ ਸੀ, ਇੱਕ ਸਾਡੇ ਉਹੀ ਗੱਲ ਵੀ ਉਹ ਸੀਗਾ। ਹੂੰ।
ਫਿਰ ਪੁੱਛਣਾ ਪਊਗਾ ਭੈਣੇ, ਉਹਨਾਂ ਨਾਲ ਗੱਲ ਕਰਨੀ ਪਊਗੀ। ਊਂ ਤਾਂ ਉਹ ਕਰਨਗੇ ਸਾਰਾ ਕੁਛ, ਦੇਣਗੇ ਸਾਰਾ ਕੁਛ।
ਹੂੰ।
ਗੱਲ ਕਰ ਵੀ ਹੁਣ ਮੂੰਹੋਂ ਮੰਗੇ ਦਾ ਭਾਈ ਅਗਲੇ ਨਾਲ ਰਾਏ ਕਰਨੀ ਪਊ।
ਨਾ ਇੱਕ ਮੇਰੇ ਧੀ ਹੈ ਭਾਈ, ਧੀ ਨੂੰ ਵੀ ਵਧੀਆ ਲੀੜਾ ਕੱਪੜਾ ਆਉਣਾ ਚਾਹੀਦਾ, ਤੇ ਫਿਰ ਐਂ ਤਾਂ ਨਹੀਂ ਲੋਟ ਆਉਂਦਾ ਹੈਗਾ। ਜੇ ਤਾਂ ਉਹਨਾਂ ਦੇ ਮੰਗ ਮ- ਮਨਜ਼ੂਰ ਹੈ ਤਾਂ ਫਿਰ ਹਾਂ ਹੈ ਸਾਡੀ, ਨਹੀਂ ਫਿਰ ਦੇਖੀ ਜਾਊਗੀ। ਅਸੀਂ ਤਾਂ
ਨਹੀਂ ਭੈਣੇ, ਫਿਰ ਮੈਂ ਉਹਨਾਂ ਨਾਲ ਰਾਏ ਕਰੂੰਗੀ। ਜੇ ਤਾਂ ਉਹਨਾਂ ਨੇ ਮੈਨੂੰ ਕਿਹਾ ਵੀ ਹਾਂ ਸਾਨੂੰ ਮਨਜ਼ੂਰ ਹੈ, ਤਾਂ ਵੀ ਤੈਨੂੰ ਦੱਸ ਕੇ ਜਾਊਂਗੀ।
ਹੂੰ।
ਜੇ ਭਾਈ ਉਹਨਾਂ ਨੇ ਕਿਹਾ ਵੀ ਸਾਥੋਂ ਤਾਂ ਵੀ ਐਡੀ ਉਹ ਨਹੀਂ ਹੁੰਦੀ, ਭੁਗਤ ਨਹੀਂ ਹੁੰਦੀ, ਫਿਰ ਵੀ ਮੈਂ ਭੈਣੇ ਤੈਨੂੰ ਦੱਸ ਕੇ ਜਾਊਂਗੀ। ਫਿਰ ਤੁਸੀਂ ਭੈਣੇ ਧਾਗਾ ਨਹੀਂ ਬੰਨਣਾ ਸੀ ਕੁੜੀ ਦੇ।
ਤਾਗਾ ਤਾਂ ਫਿਰ ਹੁਣ ਜਦੋਂ ਸਾਡੀ ਕੁੜੀ ਪਸੰਦ ਸੀ, ਤੂੰ ਕਹਿੰਦੀ ਤਾਗਾ ਵੀ ਰੋਕ ਕਰ ਦਿਓ, ਫਿਰ ਅਸੀਂ ਰੋਕ ਕਰਤੀ। ਤੂੰ ਕਹਿੰਦੀ ਆ ਕਿ ਪਹਿਲਾਂ ਤਾਗਾ ਬੰਨ ਦਿੰਦੇ ਆ, ਫਿਰ ਆਪਾਂ ਦੇਣ ਲੈਣ ਦੀ ਗੱਲ ਕਰ ਲਾਂਗੇ। ਫਿਰ ਉਹੀ ਗੱਲ ਅਸੀਂ ਘਰੇ ਆ ਕੇ ਰਾਏ ਕਰੀ ਵੀ ਆਪਾਂ ਉਹੀ ਗੱਲ ਇੰਨਾ ਕੁ ਤਾਂ ਫਿਰ ਮੰਗਾਂਗੇ।
ਕੁੜੀ ਦੀ ਮਾਂ ਨੇ ਮੈਨੂੰ ਪਹਿਲਾਂ ਹੀ ਪੁੱਛਿਆ ਸੀ, ਕਹਿੰਦੀ ਭੈਣੇ ਤੂੰ ਦੇਣ ਲੈਣ ਪੁੱਛ ਲਈ। ਮੈਂ ਕਿਹਾ ਕੋਈ ਨਹੀਂ, ਜਦੋਂ ਮੁੰਡਾ ਪਸੰਦ ਆ, ਕੁੜੀ ਪਸੰਦ ਆ, ਐਡੀ ਪੜ੍ਹੀ ਲਿਖੀ ਹੈ, ਦੇਣ ਲੈਣ ਪਿੱਛੇ ਤਾਂ ਨਹੀਂ ਆਪਾਂ ਕੋਈ ਭੱਜਦੇ।
ਹੂੰ। ਨਾ ਫਿਰ
ਫਿਰ ਮੈਂ ਜਾਣੀ, ਮੈਂ ਰਾਏ ਕਰਕੇ ਦੱਸੂੰਗੀ ਤੇ ਫੇਰ ਕੋਈ ਗੱਲ ਦਾ ਮੂੰਹ ਸਿਰ ਬਣੂ ਭੈਣੇ।
ਚੰਗਾ।
ਭੈਣੇ, ਹੋਰ ਸਾਰਾ ਪਰਿਵਾਰ ਠੀਕ ਹੈ ਭੈਣੇ?
ਹਾਂ, ਠੀਕ ਠਾਕ ਭੈਣੇ, ਠੀਕ ਆ। ਹਾਂ, ਵਧੀਆ ਭੈਣੇ, ਤੂੰ ਦੱਸ।
ਨਹੀਂ, ਮੈਨੂੰ ਤਾਂ ਉਹਨਾਂ ਨੇ ਫੋਨ ਕਰਿਆ ਸੀ ਭੈਣੇ, ਮੁੰਡੇ ਆਲਿਆਂ ਨੇ, ਤੇ ਕਿ ਭੈਣੇ ਤੂੰ ਆ ਕੇ ਜਾਈਂ।
ਅੱਛਾ। ਅੱਛਾ। ਅੱਛਾ।
ਮੈਂ ਜਾ ਕੇ ਆਈ ਹਾਂ।
ਅੱਛਾ।
ਤੇ ਉਹ ਤਾਂ ਮੰਗਦੇ ਨੇ ਭੈਣੇ ਨਾਲ ਤਾਂ ਵੱਡੀ ਗੱਡੀ, ਹਾਂ, ਨਾਲੇ ਅੱਠ ਦਸ ਛਾਪਾਂ ਲਿਆ ਕੇ ਦੇ,
ਅੱਛਾ। ਭੈਣੇ, ਇੰਨੀ ਕਿੱਥੇ ਸਾਡੇ ਚ ਗੁੰਜਾਇਸ਼ ਆ।
ਨਾਲੇ ਕੱਪੜਾ ਲੀੜਾ।
ਨਾ ਇੰਨੀ ਕਿੱਥੇ ਸਾਡੇ ਚ ਗੁੰਜਾਇਸ਼ ਭੈਣੇ, ਵੱਡੀ ਗੱਡੀ ਵਾਲੀ ਹੈਂ।
ਹਾਂ ਭੈਣੇ, ਉਹ ਤਾਂ ਮੂੰਹੋਂ ਮੰਗੀ ਖੜੀ ਆ ਬੁੜੀ, ਕਹਿੰਦੀ ਆ ਤੇਰੀ।
ਤੇ ਭੈਣੇ ਫੇਰ ਸਾਡੇ ਉਹ ਖੰਮਣੀ ਕੁੜੀ ਦੇ ਬੰਨਗੇ ਉਹ ਤਾਂ।
ਮੈਂ ਹੀ ਆਖਿਆ ਸੀ, ਮੈਂ ਕਿਹਾ ਤੁਸੀਂ ਰੋਕ ਮਗਰੋਂ ਕਰਨੀ ਸੀ।
ਹਾਂ। ਹਾਂ।
ਪਹਿਲਾਂ ਭੈਣੇ ਮੈਂ ਮੰਗ ਮੰਗ ਕਹੀ ਗਈ, ਮੈਨੂੰ ਮੰਗ ਦੱਸ ਦਿਓ।
ਹਾਂ, ਮੈਂ ਤੈਨੂੰ ਪਹਿਲਾਂ ਹੀ ਕਿਹਾ ਸੀ ਪੁੱਛ ਉਹਨਾਂ ਨੂੰ।
ਉਹ ਤਾਂ ਕਹਿੰਦੀ ਕੋਈ ਨਹੀਂ ਭੈਣੇ, ਸੋਹਣੀ ਕੁੜੀ ਹੋਵੇ, ਪੜ੍ਹੀ ਲਿਖੀ ਹੋਵੇ, ਲੱਗੀ ਹੋਵੇ, ਚੱਲ ਲੱਗ ਤਾਂ ਜਾਊ ਜਦੋਂ ਮੁੰਡਾ ਲੱਗਿਆ।
ਹਾਂ। ਲੱਗਿਆਗਾ।
ਤੇ ਹੁਣ ਅੱਜ ਭੈਣੇ ਉਹ ਕਹਿੰਦੀ ਮੇਰੀ ਧੀ ਦਾ ਵੀ ਮਾਨ ਤਾਨ, ਮੇਰੇ ਕੇ ਜਮਾਈਆਂ ਦਾ ਵੀ, ਮੇਰੇ ਭਾਈਆਂ ਦਾ ਵੀ, ਮੇਰੇ ਭਣੋਈਆਂ ਦਾ ਵੀ। ਉਹ ਤਾਂ ਭੈਣੇ ਖਾਸਾ ਕੁਛ ਕੱਢੀ ਖੜੀ, ਅੱਠ ਨੌ ਤਾਂ ਛਾਪਾਂ ਕਹਿੰਦੀ ਹੈ, ਵੱਡੀ ਗੱਡੀ ਕਹਿੰਦੀ ਹੈ, ਤੇ ਦਾਜ ਵੀ ਵ- ਵੀ ਵਧੀਆ ਹੀ ਹੋਵੇ ਦੇਖੋ।
ਅੱਛਾ। ਅੱਛਾ। ਅੱਛਾ।
ਹਾਂ,
ਤੇ ਉਦੋਂ ਹੀ ਫਿਰ ਉਹ ਗੱਲ ਖੋਲਣੀ ਸੀਗੀ, ਫਿਰ ਪਹਿਲਾਂ ਖੰਮਣੀ ਕਾਹਤੋਂ ਬੰਨੀ ਮੇਰੀ ਧੀ ਦੇ?
ਮੈਂ ਉਹਨੂੰ ਆਖਿਆ ਸੀ ਭੈਣੇ ਤੂੰ ਰੋਕ ਨਹੀਂ ਕਰਨੀ ਸੀ।
ਹਾਂ।
ਤੂੰ ਮੈਂ ਤਾਂ ਉਹਨੂੰ ਮੰਗੀ ਕਹੀ ਗਈ ਵੀ ਤੂੰ ਮੈਨੂੰ ਮੰਗ ਦੱਸ ਦੇ।
ਮੰਗ ਦੱਸ ਦੇ।
ਉਹ ਕਹਿੰਦੀ ਕੋਈ ਨਾ, ਜਦੋਂ ਕੁੜੀ ਇੰਨੀ ਸਿਆਣੀ ਹੈ, ਸੋਹਣੀ ਹੈ, ਪੜ੍ਹੀ ਹੋਈ ਹੈ, ਵੀ ਮੰਗਦਾ ਕੀ ਹੈ।
ਹਾਂ।
ਹੁਣ ਭੈਣੇ ਉਹ ਕਹਿੰਦੀ ਕਿ ਸਾਡਾ ਮੁੰਡਾ ਲੱਗਿਆ ਹੋਇਆ, ਸਾਨੂੰ ਤਾਂ ਇੰਨੀ ਮੰਗ ਚਾਹੀਦੀ।
ਤੇ ਸਾਡੀ ਕੁੜੀ ਵੀ ਪੜ੍ਹੀ ਹੈਗੀ, ਸਾਡੀ ਵੀ ਬੀਏ ਕਰੀ ਹੈ, ਸਾਰਾ ਕੋਰਸ ਕਰਿਆ ਹੋਇਆ ਸਾਡੀ ਕੁੜੀ ਦਾ।
ਮੈਂ ਕਿਹਾ ਭੈਣੇ ਰਾਏ ਕਰਕੇ ਦੱਸੂਗੀ ਮੈਂ ਤਾਂ। ਹੋਰ ਹੁਣ
ਤੇ ਭੈਣੇ ਉਹਨੇ ਪਹਿਲਾਂ ਖੰਮਣੀ ਨਹੀਂ ਬੰਨਣੀ ਸੀ ਸਾਡੀ ਕੁੜੀ ਦੇ।
ਆਖਿਆ ਸੀ ਭੈਣੇ, ਮੈਨੂੰ ਆਏ ਸੀ ਵੀ ਇੰਨਾ ਤਾਂ ਨਹੀਂ ਮੰਗਦੇ ਕੁਛ।
ਤੇ ਫਿਰ ਹੁਣ ਭੈਣੇ ਉਹੀ ਗੱਲ ਖੰਮਣੀ ਕੱਚੀ ਬੰਨ ਗਏ ਉਹ, ਤੇ ਉਹੀ ਗੱਲ ਵੀ ਐਂ ਥੋੜਾ ਕਰਦੇ ਹੁੰਦੇ ਕੋਈ ਧੀ ਭੈਣ ਨਾਲ, ਆਪਾਂ ਸਾਰੇ ਧੀਆਂ ਵਾਲੇ ਆ।
ਨਾ ਮੈਂ ਤਾਂ ਬਹੁਤ ਕਹਿ ਕੇ ਆਈ ਸੀ ਵੀ ਭੈਣੇ ਦੇਖ ਵਾਲਾ ਮੂੰਹ ਠੱਡੇ 'ਚ ਮੱਖੀਆਂ ਪੈਂਦੀਆਂ।
ਤੇ ਉਹਨੇ ਉਹਨਾਂ ਨੇ ਐਂ ਨਹੀਂ ਕਰਨਾ ਸੀਗਾ ਹੈਂ, ਮੇਰੀ ਧੀ ਦੇ ਖੰਮਣੀ ਬੰਨ ਕੇ ਤੇ ਹੁਣ ਉਹ ਐਂ ਕਰਦੇ ਨੇਗੇ, ਦੇਣ ਲੈਣ ਚਾਹੀ ਜਾਂਦੇ ਨੇਗੇ।
ਹੁਣ ਕਹਿੰਦੀ ਸਾਨੂੰ ਵੱਡੀ ਗੱਡੀ ਚਾਹੀਦੀ ਆ, ਇੰਨੀਆਂ ਛਾਪਾਂ ਚਾਹੀਦੀਆਂ। ਤੇ ਪਹਿਲਾਂ ਮੈਂ ਮੰਗ ਭੈਣੇ ਬਥੇਰਾ ਪੁੱਛੀ, ਉਹਨਾਂ ਨੇ ਦੱਸੀ ਨੀ।
ਭੈਣੇ ਅਸੀਂ ਦੇਣ ਲੈਣ ਦੇ ਨਹੀਂ ਸਕਦੇ, ਚੱਲ ਇੱਕ ਅੱਧੇ ਨੂੰ ਪ੍ਰਾਹੁਣੇ ਨੂੰ ਮੰਨਿਆ ਜਾਊਗਾ। ਹੈਂ, ਗਾਹਾਂ ਮਾਮਿਆਂ ਨੂੰ ਵੀ ਕਹੀ ਜਾਂਦੇ ਆ ਉਹ ਇੰਨਾ ਲੀੜਾ ਕੱਪੜਾ ਕਿੱਥੇ,
ਅੱਛਾ। ਹਾਂ ਭੈਣੇ ਉਹ ਤਾਂ ਵਧੀਆ ਮੰਗਦੇ ਨੇ।
ਇੰਨਾ ਨਹੀਂ ਸਾਡੇ ਤੋਂ ਮੰਨਿਆ ਜਾਂਦਾ, ਸਾਡਾ ਤਾਂ ਜਵਾਬ ਹੀ ਦੇ ਦੇ ਭੈਣੇ।
ਫਿਰ ਹੁਣ ਭੈਣੇ ਜਵਾਬ ਕਿਵੇਂ ਦੇ ਕੇ ਆਵਾਂ?
ਮੁੰਡਿਆਂ ਦੇ ਕੋਈ ਘਾਟੇ ਨਹੀਂ, ਸਾਨੂੰ ਮੁੰਡੇ ਬਥੇਰੇ ਹੋਰ ਥਿਆ ਜਾਣਗੇ। ਸਾਡੀ ਕੁੜੀ ਪੜ੍ਹੀ, ਬੇਇੱਜ਼ਤੀ ਵਾਲੀ ਭੈਣ ਉਹਨਾਂ ਨੇ ਜਦੋਂ ਸੋਚੀ ਹੈਂ, ਕੁੜੀਆਂ ਤਾਂ ਭਾਰੀਆਂ ਨਹੀਂ ਥਿਆਉਂਦੀਆਂ।
ਬੇਇੱਜ਼ਤੀ ਜੀ ਵਾਲੀ ਗੱਲ ਹੈ ਭੈਣੇ। ਹੋਰ ਕੁੜੀਆਂ ਦੀ ਤਾਂ ਸ਼ਾਂਟ ਪੈ ਰਹੀ ਐ। ਮੈਂ ਤਾਂ ਐਂ ਕਰਾਇਆ ਸੀ, ਮੈਂ ਕਿਹਾ ਮੁੰਡਾ ਲੱਗਿਆ ਹੋਇਆ, ਚੱਲ ਕੁੜੀ ਪੜ੍ਹੀ ਲਿਖੀ ਐ। ਹੁਣ ਉਹ ਤਾਂ ਕਹਾ ਭੈਣੇ ਦਾਜ ਨੂੰ ਵਾਲੇ ਨੂੰ ਹੱਥ ਮਾਰਦੀਆਂ।
ਭੈਣੇ ਜਵਾਬ ਦੇ ਦੇ, ਗੁੱਸੇ ਰਹਿ ਰਾਜੀ ਰਹਿ, ਜਵਾਬ ਦੇ ਦੇ, ਹੋਰ ਕੋਈ ਚੱਜ ਦਾ ਦੇਖ ਲਈ। ਪਹਿਲਾਂ ਅਗਲੇ ਨਾ ਮੰਗਦੀ ਗੱਲ ਉਹ ਕਰਿਆ ਕਰ, ਗੱਲ ਖੋਲਿਆ ਕਰ, ਮੈਂ ਤੈਨੂੰ ਪਹਿਲਾਂ ਹੀ ਕਿਹਾ ਸੀਗਾ।
ਮੈਂ ਆਖਿਆ ਸੀ, ਮੈਂ ਕਿਹਾ ਸੀ ਭੈਣੇ, ਮੈਂ ਕਿਹਾ ਮੈਨੂੰ ਮੰਗ ਦੱਸ ਦਿਓ। ਕਹਿੰਦੇ ਕੁੜੀ ਸੋਹਣੀ ਹੈ, ਮੰਗਦਾ ਕੀ ਦੱਸਣਾ, ਫੇਰ ਦੱਸ ਦਿਆਂਗੇ।
ਤੇ ਉਹੀ ਗੱਲ ਵਿੱਚ ਹੀ ਘਚੋਲਾ ਰੱਖਤਾ ਨਾ ਉਹਨਾਂ ਨੇ ਤਾਂ।
ਹੋਰ ਮੈਂ ਤਾਂ ਪਿਛੇਮਾਨ ਹੋ ਗਈ ਭੈਣੇ ਉਹਨਾਂ ਦੇ ਘਰੇ ਜਾ ਕੇ। ਮੈਂ ਤਾਂ ਐਂ ਬੋਲੀਆਂ।
ਨਾ ਉਹਦੇ ਵੀ ਧੀ ਆ ਗਾਹਾਂ, ਤੇ ਉਹੀ ਗੱਲ ਉਹ ਇੰਨੀ ਮੰਗ ਮੰਗੀ ਜਾਂਦੀ ਐ।
ਕੋਈ ਸੋਚਦਾ ਨਹੀਂ ਭੈਣੇ ਅੱਜ ਕੱਲ।
ਉਹਦੇ ਵੀ ਧੀ ਐ, ਸੋਚੇ ਵੀ ਮੇਰੀ ਧੀਆਂ ਵਰਗੀ ਇਹ ਧੀ ਹੈਗੀ।
ਉਹੀ ਤਾਂ ਗੱਲ ਹੈ ਭੈਣੇ, ਹੁਣ ਬੇਸ਼ਰਮੀ ਵਾਲੀ ਗੱਲ ਹੋ ਗਈ।
ਧੀ ਤੋਂ ਲੁਕੋ ਕੇ ਕੋਈ ਨੀ ਕੁਛ ਰੱਖਦਾ ਹੁੰਦਾ ਗਾ, ਸਭ ਕੁਛ ਹੀ ਦਿੰਦੇ।
ਆਖਿਆ ਸੀ, ਮੈਂ ਕਿਹਾ ਸਾਰਾ ਕੁਛ ਦੇਣਗੇ।
ਨਹੀਂ ਸਾਰਾ ਕੁਛ ਹੀ, ਕੱਲੀ ਕੱਲੀ ਮੇਰੀ ਜਵਾਕੜੀ ਸੀਗੀ।
ਉਹ ਤਾਂ ਭੈਣੇ ਵੱਡੀ ਗੱਡੀ ਮੰਗਦੀਆਂ ਨੇ, ਅੱਠ ਨੌ ਛਾਪਾਂ ਮੰਗਦੀਆਂ ਨੇ।
ਇੰਨੀ ਤਾਂ ਇੰਨੀ ਤਾਂ ਭੈਣੇ ਸਾਡੇ ਚ ਗੁੰਜਾਇਸ਼ ਨਹੀਂ, ਜਵਾਬ ਦੇ ਦੇ ਸਿੱਧਾ।
ਹਾਂ ਭੈਣੇ, ਅੱਛਾ ਕਰ ਲਈ ਤੂੰ ਗੱਲ?
ਆ ਗਈ।
ਉਹ ਜਵਾਬ ਦੇਤਾ ਉਹਨਾਂ ਨੇ? ਕੀ ਗੱਲ, ਐਡੀ ਤਾਂ ਕੋਈ ਅਸੀਂ ਮੰਗ ਨਹੀਂ ਮੰਗੀ ਸੀ ਜਵਾਬ ਦੇਣ ਵਾਲੀ ਤਾਂ।
ਇਹ
ਲੈ, ਫਿਰ ਉਹਨਾਂ ਦੀ ਮਰਜ਼ੀ ਹੈ ਭੈਣੇ, ਫਿਰ ਉਹੀ ਗੱਲ ਵੀ ਮਾਨ ਤਾਨ ਤਾਂ ਸਾਰਿਆਂ ਦਾ ਚਾਹੀਦਾ ਹੀ ਸੀ। ਚੱਲ ਫਿਰ ਕੋਈ ਨਹੀਂ ਭੈਣੇ, ਹੋਰ ਦੇਖ ਲਾਂਗੇ। ਮੁੰਡੇ ਮੇਰਾ ਮੁੰਡਾ ਜਦੋਂ ਪੜ੍ਹਿਆ ਲਿਖਿਆ, ਫਿਰ ਉਹੀ ਗੱਲ ਵੀ ਮੰਗ ਤਾਂ ਮੰਗਣੀ ਸੀ। ਚੱਲ ਭੈਣੇ ਠੀਕ ਹੈ ਫਿਰ, ਚੱਲ ਕੋਈ ਹੋਰ ਦੇਖ ਲਾਂਗੇ। ਹਾਂ ਚੰਗਾ ਫਿਰ, ਚੱਲ ਹੋਰ ਨਿਗਾਹ ਮਾਰ ਲਈ ਕੋਈ। ਚੰਗਾ।
ਉਹਨਾਂ ਨੇ ਜਵਾਬ ਦੇਤਾ। ਐਡੀ ਮੈਂ ਕੀ ਮੰਗ ਮੰਗ ਲਈ ਸੀਗੀ? ਉਹ ਜੇ ਮੁੰਡੇ ਨੂੰ ਪਤਾ ਲੱਗ ਗਿਆ ਵੀ ਮੇਰੀ ਮਾਂ ਨੇ ਉਹੀ ਗੱਲ ਵੀ ਇੰਨਾ ਦੇਣ ਲੈਣ ਮੰਗ ਲਿਆ, ਵੱਡੀ ਗੱਡੀ ਮੰਗ ਲਈ, ਮਾਮੇ ਫੁੱਫੜਾਂ ਨੂੰ ਸ਼ਾਂਪਾਂ ਮੰਗ ਲੀਆਂ, ਉਹ ਮੁੰਡਾ ਮੈਨੂੰ ਕੀ ਆਖੂਗਾ? ਮੁੰਡਾ ਮੇਰੇ ਨਾਲ ਲੜੂਗਾ, ਆਖੂ ਮਾਂ ਤੈਨੂੰ ਇੰਨਾ ਮੰਗਣ ਦੀ ਕੀ ਲੋੜ ਸੀਗੀ, ਹੈਂ? ਵੀ ਵਧੀਆ ਕੁੜੀ ਸੀ, ਪੜ੍ਹੀ ਲਿਖੀ, ਵਧੀਆ ਰਿਸ਼ਤਾ ਆਉਂਦਾ ਸੀ, ਵੀ ਤੂੰ ਕਿਉਂ ਇੰਨਾ ਕੁਛ ਮੰਗਿਆ? ਉਹ ਹੁਣ ਮੈਂ ਮੁੰਡੇ ਨੂੰ ਕੀ ਜਵਾਬ ਦੇਵਾਂਗੀ? ਕੀ ਮੇਰੇ ਦਿਮਾਗ ਤੇ ਡਿੱਕਰਾ ਮੁੱਦਾ ਵੱਜ ਗਿਆ। ਨਹੀਂ ਅੱਜ ਕੱਲ੍ਹ ਤਾਂ ਕੋਈ ਦਾਜ ਊਂ ਹੀ ਨਹੀਂ ਮੰਗਦਾ। ਲ- ਵਧੀਆ ਪੜ੍ਹੀ ਲਿਖੀ ਕੁੜੀ ਸੀਗੀ, ਕੀ ਉਹੀ ਗੱਲ ਮੇਰੇ ਦਿਮਾਗ ਨੇ ਕੰਮ ਹੀ ਨਾ ਕਰਿਆ। ਅੱਜ ਕੱਲ੍ਹ ਤਾਂ ਕੋਈ ਦਾਜ ਊਂ ਹੀ ਨਹੀਂ ਮੰਗਦਾ। ਖਬਰ ਹੈ ਕਿ ਮੇਰੇ ਦਿਮਾਗ ਤੇ ਡਿੱਕਰਾ ਮੁੱਦਾ ਵੱਜ ਗਿਆ। ਮੁੰਡਾ ਮੈਨੂੰ ਲੜੂਗਾ ਹੁਣ, ਆਖੂ ਮਾਂ ਵਧੀਆ ਪੜ੍ਹੀ ਲਿਖੀ ਕੁੜੀ ਸੀ, ਤੂੰ ਦਾਜ ਤੋਂ ਕੀ ਕਰਾਉਣਾ? ਦਾਜ ਗੱਲ ਤਾਂ ਅੱਜ ਕੱਲ੍ਹ ਤਾਂ ਦਾਜ ਊਂ ਹੀ ਨਹੀਂ ਮੰਗਦੇ, ਦਾਜ ਦੇ ਤਾਂ ਊਂ ਹੀ ਲੋਕ ਖਿਲਾਫ ਨੇ। ਚੱਲ ਫਿਰ ਹੁਣ ਕੀ ਬਣੇ, ਜਿਹੜਾ ਹੋ ਗਿਆ। ਦਿਮਾਗ ਤੇ ਡਿੱਕਰਾ ਮੁੱਦਾ ਵੱਜ ਗਿਆ, ਦਿਮਾਗ ਨੇ ਕੰਮ ਹੀ ਨਾ ਕਰਿਆ। ਪੜ੍ਹੀ ਲਿਖੀ ਕੁੜੀ ਸੀ, ਵਧੀਆ ਕੁੜੀ ਸੀ, ਸੋਹਣੀ ਸੀ ਕੁੜੀ ਤਾਂ, ਰੋਕ ਵੀ ਕਰਿਆ ਸੀ। ਬਸ ਉਹੀ ਗੱਲ ਵੀ ਚੱਲ ਦੇ, ਮੈਨੂੰ ਤਾਂ ਐਂ ਸੀ, ਮੈਂ ਤਾਂ ਲਾਲਚ ਚ ਆ ਗਈ ਵੀ ਚੱਲ ਦੇ ਦੇਣਗੇ, ਘਰ-ਬਾਰ ਵਧੀਆ। ਐਂ ਮੈਨੂੰ ਕੀ ਪਤਾ ਸੀ ਵੀ ਜਵਾਬ ਦੇ ਦੇਣਗੇ। ਹਮ। ਦਾਜ ਦੇ ਤਾਂ ਦੁਨੀਆ ਊਂ ਹੀ ਖਿਲਾਫ ਹੈ, ਅੱਜ ਕੱਲ੍ਹ ਤਾਂ ਦਾਜ ਕੋਈ ਊਂ ਹੀ ਨਹੀਂ ਮੰਗਦਾ। ਮੇਰੇ ਦਿਮਾਗ ਤੇ ਡਿੱਕਰਾ ਮੁੱਦਾ ਵੱਜ ਗਿਆ।